ਸਲੋਕ ਮਹਲਾ 3 ਜੀ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ ਮਨਮੁਖ ਖਾਦੇ ਗੁਰਮੁਖ ਉੱਬਰ ਜਿਨੀ ਸਚ ਨਾਮ ਚਿਤ ਲਾਇਆ ਵਿਨੋ ਨਾਵੇ ਜਗ ਕਮਲਾ ਫਿਰ ਗੁਰਮਖ ਨਦਰੀ ਆਇਆ ਧੰਦਾ ਕਰਤਿਆ ਨੇ ਫਲ ਜਨਮ ਗਵਾਇ ਸੁਖ ਦਾਤਾ ਮਨ ਨਾਮ ਵਸਾਇ ਨਾਨਕ ਨਾਮ ਤਿਨਾਂ ਕੋ ਮਿਲਿਆ ਜਨ ਕੋ ਤੁਰ ਲਖ ਪਾਇ ਮਹੱਲਾ ਤੀਜਾ ਕਰਹੀ ਮਹਿ ਅੰਮ੍ਰਿਤ ਭਰਪੂਰ ਹੈ ਮਨ ਮੁਖਾਂ ਸਾਧਨਾ ਪਾਇਆ ਕਿਉ ਕਸਤੂਰੀ ਮਿਰਗ ਨਾ ਜਾਣੇ ਭ੍ਰਮ ਦਾ ਭਰਮ ਭਰਾਇ ਅੰਮ੍ਰਿਤ ਤਜ ਵਿਖ ਸੰਗ ਰਹੇ ਕਰਤੇ ਆਪ ਖਵਾਇ ਗੁਰਮਖ ਵਿਰਲੇ ਸੋ ਜੀ ਪਈ ਤਨੰਦਰ ਬ੍ਰਹਮੰਦ ਕਾ ਅਨੁਮਨ ਸੀਤਲ ਹੋਇਆ ਰਸਨਾ ਹਰ ਸਾਦ ਆਇਆ ਸ਼ਬਦ ਹੀ ਨਾਉ ਉਪਜੇ ਸ਼ਬਦੇ ਮੇਲ ਮਲਾਇਆ ਬਿਨ ਸ਼ਬਦ ਸਭ ਜਗ ਬੋਂ ਰਾਨਾ ਵਰਤਾ ਜਨਮ ਮੰਗਵਾਇਆ ਅੰਮ੍ਰਿਤ ਇੱਕੋ ਸ਼ਬਦ ਹੈ ਨਾਨਕ ਗੁਰਮੁਖ ਪਾਇਆ ਪੌੜੀ ਸੋ ਹਰ ਪੁਰਖ ਅਗੰਮ ਹੈ ਕਹੋ ਕਿਤ ਵਿਦ ਪਾਈਏ ਕਿ ਸਰੂਪ ਨਾਰੇਖ ਅਦ੍ਰਿਸ਼ਟ ਕਹੋ ਜਨ ਕਿਉਂ ਧਾਈਏ ਨਰੰਕਾਰ ਨਰੰਜਨ ਹਰ ਅਗੰਮ ਕਾ ਕਹ ਗੁਣ ਗਾਈਏ ਜਿਸ ਆਪ 부ਝਾਏ ਆਪ ਸੋ ਹਰ ਮਾਰਗ ਪਾਈਏ ਗੁਰ ਪੂਰੇ ਵੇਖ ਲਿਆ ਗੁਰ ਸੇਵਾ ਪਾਈਏ ਗੁਰਪੂਰੇ ਵੇ ਖਾਲਿਆ ਗੁਰ ਸੇਵਾ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ